ਝੋਨੇ ਦੇ ਵਿੱਚ ਪਾਣੀ ਸੁਕਾ ਕੇ ਲਾਉਣਾ, ਜਿਹਦੇ ਨਾਲ ਆਪਣਾ ਝਾੜ ਵੀ ਵੱਧਦਾ ਤੇ ਪਾਣੀ ਦੀ ਵੀ ਬਚਤ ਹੁੰਦੀ ਆ। ਜਿਵੇਂ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਇਸ ਵਿਧੀ ਨਾਲ ਤੀਹ ਪਰਸੈਂਟ ਪਾਣੀ ਦੀ ਬਚਤ ਹੁੰਦੀ ਆ। ਅੱਠ ਇੰਚ ਤੱਕ ਇਦਾਂ ਦੇ ਸੁਰਾਖ ਕਰ ਲੈਣੇ ਆ ਤੇ ਉੱਪਰਲਾ ਜਿਹੜਾ ਚਾਰ ਇੰਚ ਆ ਆਪਾਂ ਛੱਡ ਦੇਣਾ। ਤੇ ਇਹਨੂੰ ਆਪਾਂ ਕਿਸੇ ਵੀ ਖੇਤ ਦੇ ਵਿੱਚ, ਜਿਵੇਂ ਆਪਣੇ ਪਿੱਛੇ ਝੋਨਾ ਲੱਗਿਆ ਹੋਇਆ, ਇਸ ਖੇਤ ਵਿੱਚ ਆਪਾਂ ਕਿਤੇ ਵੀ ਦੱਬ ਦੇਣਾ। ਇਹ ਇੱਕ ਦੇਸੀ ਜਿਹਾ ਯੰਤਰ ਆ ਜਿਹਦੇ ਵਿੱਚ ਝੋਨੇ ਬਾਸਮਤੀ ਦੇ ਵਿੱਚ ਆਪਾਂ ਪਾਣੀ ਕਿਸ ਤਰੀਕੇ ਨਾਲ ਲਾਉਣੇ ਆ। ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਕਹਿ ਤਾਂ ਦਿੰਦੇ ਆ ਕਿ ਪਾਣੀ ਸੁਕਾ ਕੇ ਲਾਉਣਾ। ਆ ਇੱਕ ਦੇਸੀ ਜਿਹਾ ਫੰਡਾ ਜਿਹਦੇ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਾਂ ਕਿਸ ਤਰ੍ਹਾਂ ਪਾਣੀ ਸੁਕਾ ਕੇ ਝੋਨੇ ਬਾਸਮਤੀ ਦੇ ਵਿੱਚ ਲਾਉਣਾ।
ਕੀ ਹੈਗਾ ਤੇ ਕਿਵੇਂ ਇਹ ਕੰਮ ਕਰਦਾ ਇਹ?
ਆਈ ਜਿਵੇਂ ਆਪ ਸਭ ਨੇ ਪੜ੍ਹਿਆ ਹੋਣਾ ਕਿ Alternate wetting dry ਤਕਨੀਕ, ਭਾਵ ਝੋਨੇ ਦੇ ਵਿੱਚ ਪਾਣੀ ਸੁਕਾ ਕੇ ਲਾਉਣਾ, ਜਿਹਦੇ ਨਾਲ ਆਪਣਾ ਝਾੜ ਵੀ ਵੱਧਦਾ ਤੇ ਪਾਣੀ ਦੀ ਵੀ ਬਚਤ ਹੁੰਦੀ ਆ। ਜਿਵੇਂ ਆਪਾਂ ਨੂੰ ਪਤਾ ਹੀ ਆ, ਪੰਜਾਬ ਸਰਕਾਰ ਸਾਰੀ ਹੱਲਾਸ਼ੇਰੀ ਕਰ ਰਹੀ ਆ, ਹਰੇਕ ਸਬਸਿਡੀਆਂ ਦੇ ਰਹੀ ਆ ਤਕਨੀਕਾਂ ਤੇ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦਾ ਪਾਣੀ ਬਚਾਈਏ, ਜਿੱਥੇ ਹੈਗਾ ਉੱਥੇ ਆਪਾਂ ਰਹਿਣ ਦਈਏ। ਹੁਣ ਆਹ ਕੀ ਇੱਕ ਪਾਈਪ ਆ, ਆਪਣੇ ਇੱਕ ਫੁੱਟ ਦੀ ਪਾਈਪ ਆ, ਆਪਣੇ ਛੇ ਤੋਂ ਅੱਠ ਇੰਚ, ਆਪਣੇ ਜਿਵੇਂ ਚਾਰ ਤੋਂ ਛੇ ਇੰਚ ਚੌੜੀ ਲਾ ਲਓ। ਆ ਇੱਕ ਦੇਸੀ ਜਿਹੀ ਪਾਈਪ ਆਪਾਂ ਇੱਕ ਫੰਡਾ ਬਣਾ ਸਕਦੇ ਹਾਂ। ਮੈਂ ਦੋ ਇੱਕ ਫੁੱਟ ਦੀ ਪਾਈਪ ਲੈ ਕੇ ਚਾਰ ਤੋਂ ਛੇ ਇੰਚ ਦੀ ਚੌੜੀ ਲੈ ਕੇ ਉਸ ਤੇ ਆਪਾਂ ਇਦਾਂ ਹੋਲ ਕਰ ਲੈਣੇ ਆ, ਕਿਸੇ ਵੀ ਗਰਮ ਚੀਜ਼ ਦੇ ਨਾਲ ਇਦਾਂ ਸੁਰਾਖ ਕਰ ਲੈਣੇ ਆ। ਤਾਂ ਉਹ ਆਪਾਂ ਥੱਲੜੇ ਅੱਠ ਇੰਚ ਤੱਕ ਇਦਾਂ ਦੇ ਸੁਰਾਖ ਕਰ ਲੈਣੇ ਆ ਤੇ ਉੱਪਰਲਾ ਜਿਹੜਾ ਚਾਰ ਇੰਚ ਆ ਆਪਾਂ ਛੱਡ ਦੇਣਾ। ਤੇ ਇਹਨੂੰ ਆਪਾਂ ਕਿਸੇ ਵੀ ਖੇਤ ਦੇ ਵਿੱਚ, ਜਿਵੇਂ ਆਪਣੇ ਪਿੱਛੇ ਝੋਨਾ ਲੱਗਿਆ ਹੋਇਆ, ਇਸ ਖੇਤ ਵਿੱਚ ਆਪਾਂ ਕਿਤੇ ਵੀ ਦੱਬ ਦੇਣਾ। ਤਿੰਨ ਕਿੱਲਿਆਂ ਤੇ ਆਪਣੀ ਇੱਕ ਪੈਪ ਕੰਮ ਕਰ ਸਕਦੇ ਆ। ਇਹਨੂੰ ਝੋਨੇ ਦੇ ਵਿੱਚ ਆਪਾਂ ਦੱਬਤਾ। ਇਹਨੂੰ ਦੱਬਣਾ ਕਿੱਥੋਂ ਤੱਕ ਆ? ਇਹਨੂੰ ਆਪਾਂ ਇੱਥੋਂ ਤੱਕ ਆਪਣੇ ਜਿੱਥੋਂ ਆ ਆਪਣੇ ਮੋਰੀਆਂ ਹੈਗੀਆਂ, ਨਿਸ਼ਾਨ ਹੈਗਾ, ਅੱਠ ਇੰਚ ਆਪਾਂ ਵਿੱਚ ਦੱਬ ਦਾਂਗੇ। ਤੇ ਆਪਾਂ ਜਦੋਂ ਝੋਨਾ ਲਵਾਈ ਤੋਂ ਪੰਦਰਾਂ ਦਿਨ ਹੋ ਗਏ, ਪਹਿਲੇ ਪੰਦਰਾਂ ਦਿਨ ਤਾਂ ਕਹਿੰਦੇ ਆ ਜਿਵੇਂ ਆਪਾਂ ਪਾਣੀ ਵਿੱਚ ਝੋਨੇ ਦੇ ਵਿੱਚ ਖੜਾ ਰੱਖਣਾ। ਜਦੋਂ ਪੰਦਰਾਂ ਦਿਨਾਂ ਤੋਂ ਬਾਅਦ ਫਿਰ ਆਪਾਂ ਜੋ ਆਪਾਂ ਆਮ ਪਾਣੀ ਲਾਉਂਦੇ ਆ ਪੰਜ ਸੈਂਟੀਮੀਟਰ ਦਾ, ਭਾਵ ਦੋ ਇੰਚ ਦਾ, ਦੋ ਇੰਚ ਤੱਕ ਆਪਾਂ ਪਾਣੀ ਲਾ ਦੇਣਾ। ਜਦੋਂ ਦੋ ਇੰਚ ਪਾਣੀ ਲਾ ਦੇਣਾ, ਇਹਦੇ ਇੱਥੋਂ ਤੱਕ ਆ ਜਾਊਗਾ, ਇੱਥੋਂ ਤੱਕ ਆਪਾਂ ਖੇਤ ਦੇ ਵਿੱਚ ਡੱਬੀ ਹੋਊਗੀ, ਇੱਥੋਂ ਤੱਕ ਦੱਬੀ ਹੋਊਗੀ, ਆ ਚਾਰ ਇੰਚ ਉੱਪਰਲਾ ਬਾਹਰ ਹੋਊਗਾ, ਆਪਾਂ ਇੱਥੋਂ ਤੱਕ ਪਾਣੀ ਲਾ ਦੇਣਾ। ਤੇ ਆਪਾਂ ਇਹਦੇ ਵਿੱਚ ਦੇਖਣਾ ਕਿ ਪਾਣੀ ਥੱਲੇ ਕਿੰਨੇ ਟਾਈਮ 'ਚ ਜੀਰਦਾ। ਆਪਾਂ ਦੇਖਣਾ ਕਿ ਜਿੱਥੇ ਆ ਨਿਸ਼ਾਨ ਲੱਗਿਆ ਹੋਇਆ, ਜਿੱਥੇ ਆ ਥੱਲੋਂ ਦੀ ਆ ਤੀਜੀ ਤੇ ਜਦੋਂ ਆਪਣਾ ਪਾਣੀ ਆ ਗਿਆ, ਆਪਾਂ ਇਹਦੇ ਅੰਦਰੋਂ ਦੀ ਦੇਖਾਂਗੇ। ਜਦੋਂ ਦੇਖਾਂਗੇ ਇੱਥੋਂ ਤੱਕ ਪਾਣੀ ਆ ਗਿਆ, ਉਦੋਂ ਆਪਾਂ ਪਾਣੀ ਲਾ ਦੇਣਾ। ਇਹਦੇ ਨਾਲ ਕੀ ਹੋਣਾ ਕਿ ਆਪਣਾ ਝੋਨੇ ਦੇ ਵਿੱਚ ਜੋ ਪਾਣੀ ਆ ਸਹੀ ਤਰੀਕੇ ਨਾਲ ਸਹੀ ਵਿਧੀ ਨਾਲ ਲੱਗੂਗਾ। ਤੇ ਆਪਾਂ ਦੂਜੇ ਕਹਿੰਦੇ ਆ ਕਿ ਭਾਈ ਜਦੋਂ ਹਨੇਰੀ ਝੱਖੜ ਆਉਂਦਾ ਆਪਣਾ ਝੋਨਾ ਟੇਢਾ ਹੋ ਜਾਂਦਾ, ਝੋਨਾ ਡਿੱਗ ਜਾਂਦਾ। ਹੁਣ ਗੱਲ ਕੀ, ਆਪਾਂ ਝੋਨੇ ਨੂੰ ਖੇਤ ਨੂੰ ਪੰਜਾਬ ਸਰਕਾਰ ਨੇ ਪਾਣੀ ਵੀ ਖੁੱਲ੍ਹਾ ਦੇ ਰੱਖਿਆ, ਬਿਜਲੀ ਵੀ ਸੱਤ ਅੱਠ ਘੰਟੇ ਹੈਗੀ ਆ ਤੇ ਆਪਣੀਆਂ ਮੋਟਰਾਂ ਵੀ ਸਟਾਰਟਰ ਵਾਲੀਆਂ ਆ ਗਈਆਂ। ਘਰੇ ਬੈਠੇ ਹੁੰਦੇ ਆ, ਜਦੋਂ ਬਿਜਲੀ ਆਈ ਨਹੀਂ ਮੋਟਰ ਨਾਲ ਦੀ ਨਾਲ ਸਟਾਰਟ ਹੋ ਜਾਂਦੀ ਆ। ਤੇ ਮੈਂ ਤਾਂ ਕਈ ਖੇਤ ਦੇਖੇ ਆ ਕਿ ਮੀਂਹ ਪੈਂਦਾ ਹੁੰਦਾ ਤੇ ਮੋਟਰ ਵੀ ਚੱਲਦੀ ਹੁੰਦੀ ਆ। ਸੋ ਉਹਨਾਂ ਸਿਚੁਏਸ਼ਨ ਦੇ ਵਿੱਚ ਕੀ ਹੁੰਦਾ ਕਿ ਆਪਣਾ ਜਿਹੜਾ ਖੇਤ ਆ ਪੂਰਾ ਭਰਿਆ ਰਹਿੰਦਾ ਪਾਣੀ ਦਾ। ਆਪਾਂ ਕੋਈ ਖਾਸ ਧਿਆਨ ਬਹੁਤਾ ਜ਼ਿਮੀਂਦਾਰਾਂ ਵੱਲੋਂ, ਆਪਣੇ ਵੱਲੋਂ ਵੀ ਦਿੱਤਾ ਨਹੀਂ ਜਾਂਦਾ ਗਾ। ਸੋ ਇਸ ਤਕਨੀਕ ਦੇ ਵਿੱਚ ਕੀ ਆ ਕਿ ਜਦੋਂ ਜ਼ਿਮੀਂਦਾਰ ਨੇ ਪਾਣੀ ਲਾਤਾ, ਉਹ ਥੱਲੇ ਦੇਖ ਲੂਗਾ ਆਟੋਮੈਟਿਕਲੀ, ਜਦੋਂ ਇੱਥੇ ਇਸ ਨਿਸ਼ਾਨ ਤੇ ਆਪਣਾ ਪਾਣੀ ਆ ਗਿਆ, ਪਾਣੀ ਦੀ ਸਤ੍ਹਾ ਆ ਗਈ, ਉਦੋਂ ਉਹ ਪਾਣੀ ਲਾ ਦੂਗਾ। ਇਹਦੇ ਨਾਲ ਜੋ ਆਪਣੇ ਮੈਂ ਜਿਵੇਂ ਗੱਲ ਕਰ ਰਿਹਾ ਸੀਗਾ ਝੋਨਾ ਡਿੱਗਣ ਦੀ ਸਮੱਸਿਆ ਆਉਂਦੀ ਆ, ਇਹਦੇ ਵਿੱਚ ਝੋਨਾ ਡਿੱਗਣ ਦੀ ਸਮੱਸਿਆ ਘੱਟ ਆਊਗੀ, ਕਿਉਂਕਿ ਜੜ੍ਹਾਂ ਨੂੰ ਹਵਾ ਲੱਗਦੀ ਰਹਿੰਦੀ ਆ। ਜੋ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਆਪਾਂ ਖੇਤ ਭਰ ਕੇ ਰੱਖਦੇ ਆ, ਝੋਨੇ ਨੂੰ ਲੱਗਦਾ ਕਿ ਭਾਈ ਮੈਨੂੰ ਨੇੜੇ ਵੀ ਪਾਣੀ ਮਿਲੀ ਜਾਂਦਾ, ਮੈਂ ਆਪਦੀ ਜੜ੍ਹ ਡੂੰਘੀ ਕਿਉਂ ਕਰਾਂ? ਉਹ ਆਪਦੀਆਂ ਜੜ੍ਹਾਂ ਡੂੰਘੀਆਂ ਨਹੀਂ ਲੈ ਕੇ ਜਾਂਦਾ ਗਾ। ਤੋ ਜਦੋਂ ਡੂੰਘੀਆਂ ਜੜ੍ਹਾਂ ਨਹੀਂ ਲੈ ਕੇ ਜਾਊਗਾ, ਜਦੋਂ ਆਪਣੀ ਜਾ ਕੇ ਸਤੰਬਰ ਅਕਤੂਬਰ ਦੇ ਵਿੱਚ ਜਦੋਂ ਥੋੜ੍ਹਾ ਜਿਹਾ ਹਨੇਰੀ ਝੱਖੜ ਜਾਂ ਬਾਰਿਸ਼ਾਂ ਪੈਂਦੀਆਂ, ਉਹਦੇ ਨਾਲ ਆਪਣਾ ਝੋਨਾ ਟੇਢਾ ਹੋ ਜਾਂਦਾ, ਬਾਸਮਤੀ ਵਿੱਚ ਜ਼ਿਆਦਾ ਸਮੱਸਿਆ ਹੁੰਦੀ ਆ ਤੇ ਆਪਣਾ ਝਾੜ ਵੀ ਘਟਦਾ। ਇਸ ਵਿਧੀ ਵਿੱਚ ਜਦੋਂ ਆਪਾਂ ਪਾਣੀ ਸੁਕਾ ਕੇ ਲਾਵਾਂਗੇ, ਜੜ੍ਹਾਂ ਡੂੰਘੀਆਂ ਜਾਂਦੀਆਂ, ਜੜ੍ਹਾਂ ਆਸੇ-ਪਾਸੇ ਨੂੰ ਫੈਲਣਗੀਆਂ, ਡੂੰਘੀਆਂ ਜਾਣਗੀਆਂ, ਜਿਹਨਾਂ ਪਕੜ ਜੜ੍ਹਾਂ ਦੀ ਮਿੱਟੀ ਦੇ ਵਿੱਚ ਮਜ਼ਬੂਤ ਹੁੰਦੀ ਆ ਤੇ ਜੋ ਝੋਨਾ ਆਪਣਾ ਡਿੱਗਦਾ ਘੱਟ ਆ ਤੇ ਦੂਜਾ ਨਾਲ ਦੀ ਨਾਲ ਆਪਣਾ ਝਾੜ ਵੀ ਵੱਧਦਾ।
ਤੇ ਬਾਈ ਜੇ ਕਿਸੇ ਨੇ ਮੰਨ ਲਓ ਘਰੇ ਤਿਆਰ ਕਰਨਾ, ਉਹਨੂੰ ਮਾੜਾ ਜਿਹਾ ਦੱਸ ਦਿਓ ਵੀ ਮਤਲਬ ਕਿਵੇਂ ਕਰ ਲੇ ਬੰਦਾ।
ਆਪਣਾ ਸੌਖਾ ਹੈ ਤਰੀਕਾ, ਕੋਈ ਵੀ ਚਾਰ ਤੋਂ ਛੇ ਇੰਚ ਚੌੜੀ ਆਪਣੇ ਪੈਪ ਲੈ ਲਿਓ ਤੇ ਉਹਨੂੰ ਇੱਕ ਫੁੱਟ ਤੇ ਆਪਣੇ ਕੱਟ ਲਿਓ ਤੇ ਜਿਹੜੇ ਥੱਲੜੇ ਅੱਠ ਇੰਚ ਆ ਉਹਦੇ ਤੇ ਇਦਾਂ ਸੁਰਾਖ ਕਰ ਲਿਓ। ਸੁਰਾਖ ਤਾਂ ਕੀਤੇ ਹੋਏ ਕਿ ਪਾਣੀ ਇਹਨਾਂ ਦੇ ਵਿੱਚੋਂ ਦੀ ਲੰਘਦਾ ਰਹੇ, ਟੱਪਦਾ ਰਹੇ, ਤੇ ਉੱਪਰਲਾ ਚਾਰ ਇੰਚ ਛੱਡ ਦਿਓ। ਤੇ ਇਹਨੂੰ ਜਦੋਂ ਆਪਾਂ ਮਿੱਟੀ 'ਚ ਦੱਬਣਾ, ਜਿਵੇਂ ਆਪਣੀਆਂ ਸਤ੍ਹਾ ਮਿੱਟੀ ਦੇ ਵਿੱਚ ਇੱਥੋਂ ਤੱਕ ਦੱਬਤਾ, ਜਿਹੜੀ ਉੱਪਰਲੇ ਸੁਰਾਖ ਦੇ ਇੱਥੋਂ ਤੱਕ ਚੱਪਤਾ, ਉੱਪਰਲੀ ਆਪਾਂ ਅੱਠ ਇੰਚ ਛੱਡਤੀ। ਤੇ ਜਦੋਂ ਆਪਾਂ ਪਾਣੀ ਲਾਉਣਾ, ਆਪਾਂ ਦੋ ਇੰਚ ਪਾਣੀ ਲਾਉਣਾ, ਦੋ ਇੰਚ ਪਾਣੀ ਲਾ ਦਾਂਗੇ। ਤੇ ਜਦੋਂ ਆ ਹੌਲੀ ਹੌਲੀ ਪਾਣੀ ਜਿਵੇਂ ਦਿਨਾਂ ਦੇ ਹਿਸਾਬ ਤੇ ਆਪਣਾ ਪਾਣੀ ਥੱਲੇ ਜਾਂਦਾ ਜਾਊਗਾ, ਤੇ ਆਪਾਂ ਧਿਆਨ ਰੱਖਣਾ ਜਦੋਂ ਵਿਚਲੀ ਇਹਦੇ ਵਿੱਚੋਂ ਦੀ ਦੇਖਾਂਗੇ, ਜਦੋਂ ਉੱਪਰਲੀ ਇਸ ਥੱਲੜੋਂ ਦੀ ਤੀਜੀ ਮੋਰੀ ਤੇ ਆ ਗਿਆ, ਉਦੋਂ ਆਪਾਂ ਅੱਗੇ ਪਾਣੀ ਆਪਦਾ ਲਾ ਦੇਣਾ। ਤੇ ਇੱਕ ਚੀਜ਼ ਦਾ ਆਪਾਂ ਖਾਸ ਧਿਆਨ ਰੱਖਣਾ, ਪਹਿਲੇ ਪੰਦਰਾਂ ਦਿਨ ਤਾਂ ਆਪਾਂ ਝੋਨੇ 'ਚ ਜਿਵੇਂ ਪਾਣੀ ਖੜਾ ਰੱਖਦੇ ਹਾਂ, ਜਦੋਂ ਬੂਰ ਪੈਣ ਸਮੇਂ ਇੱਕ ਹਫ਼ਤਾ ਪਹਿਲਾਂ ਬੂਰ ਪੈਣ ਦੇ ਦੌਰਾਨ ਤੇ ਉਸ ਤੋਂ ਹਫ਼ਤਾ ਬਾਅਦ, ਉਦੋਂ ਆਪਾਂ ਪਾਣੀ ਖੇਤ ਦੇ ਵਿੱਚ ਲਾਉਣਾ। ਇਸ ਵਿਧੀ ਦਾ ਵਰਤੋਂ ਨਹੀਂ ਕਰਨੀ, ਕਿਉਂਕਿ ਜੋ ਫਲਾਵਰਿੰਗ ਸਟੇਜ ਹੁੰਦੀ ਆ ਉਹ ਬਹੁਤ ਹੀ ਮਹੱਤਵਪੂਰਨ ਹੁੰਦੀ ਆ ਦਾਣਾ ਬਣਾਉਣ ਦੇ ਵਿੱਚ ਤੇ ਝਾੜ ਵਧਾਉਣ ਦੇ ਵਿੱਚ। ਜੇ ਉਸ ਸਟੇਜ ਤੇ ਝੋਨੇ ਨੂੰ ਜਾਂ ਬਾਸਮਤੀ ਨੂੰ ਪਾਣੀ ਦੀ ਕੋਈ ਵੀ ਸਟ੍ਰੈਸ ਆਉਂਦੀ ਆ ਤਾਂ ਉਹਨੇ ਆਪਦਾ ਝਾੜ ਘਟਾਉਣਾ ਹੀ ਘਟਾਉਣਾ। ਸੋ ਉਸ ਸਟੇਜ ਤੇ ਆਪਾਂ ਇਸ ਚੀਜ਼ ਦੀ ਵਰਤੋਂ ਨਹੀਂ ਕਰਨੀ, ਬਾਅਦ ਚੋਂ ਆਪਾਂ ਕਰ ਸਕਦੇ ਹਾਂ।
ਤੇ ਇੱਕ ਬਾਈ ਇਹ ਵੀ ਦੱਸਿਓ ਵੀ ਇਹ ਮੰਨ ਲਓ ਜਿਵੇਂ ਬੰਦੇ ਕੋਲੇ ਦਸ ਕਿੱਲੇ ਝੋਨਾ ਲਾਇਆ ਹਨਾ, ਉਹਨੂੰ ਕਿੰਨੇ ਕਿੱਲਿਆਂ ਦੇ ਹਿਸਾਬ ਤੇ ਕਿਵੇਂ ਕਿਵੇਂ ਲਾਵੇ ਇਹਨੂੰ?
ਆ ਜਿਹੜੀ ਪੈਪ ਆ, ਇੱਕ ਪੈਪ ਦੇਖਣ 'ਚ ਤਾਂ ਬਹੁਤ ਛੋਟੀ ਜਿਹੀ ਲੱਗਦੀ ਆ, ਪਰ ਤਿੰਨ ਕਿੱਲਿਆਂ ਤੇ ਇੱਕ ਪੈਪ ਕੰਮ ਕਰ ਸਕਦੀ ਆ। ਦਸਾਂ ਕਿੱਲਿਆਂ 'ਚ ਆਪਾਂ ਕਹਿ ਦਿਓ ਤਿੰਨ ਚਾਰ ਪੈਪਾਂ ਉਹਨੂੰ ਲਾਉਣੀਆਂ ਪੈਣਗੀਆਂ ਤੇ ਉਹਦੇ ਨਾਲ ਆਪਣੀ ਸਹੀ ਵਰਤੋਂ ਕੀਤੀ ਜਾ ਸਕਦੀ ਆ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਇਸ ਵਿਧੀ ਨਾਲ ਤੀਹ ਪਰਸੈਂਟ ਪਾਣੀ ਦੀ ਬਚਤ ਹੁੰਦੀ ਆ।